ਸਤਿ ਸ਼੍ਰੀ ਅਕਾਲ। Prime Asia TV ਦਾ ਖਾਸ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ। ਅੱਜ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ ਜ਼ਿਕਰ ਦਿੱਲੀ ਦਾ ਕਰਾਂਗੇ ਕਿਉਂਕਿ ਪ੍ਰਦੂਸ਼ਣ ਬਹੁਤ ਵੱਧ ਰਿਹਾ ਤੇ ਨਾਮ ਪੰਜਾਬ ਦਾ ਆ ਰਿਹਾ। ਉਧਰਲੇ ਪਾਸੇ ਦੂਜੇ ਸੂਬਿਆਂ ਤੋਂ ਝੋਨਾ ਪੰਜਾਬ ਦੇ ਵਿੱਚ ਲਿਆ ਕੇ ਵੇਚਿਆ ਜਾ ਰਿਹਾ, ਇਹਦੇ ਵਿੱਚ ਚਰਚੇ ਬਹੁਤ ਹੈ। ਈਡੀ ਨੇ ਛਾਪੇਮਾਰੀ ਕੀਤੀ ਹੈ, ਖਬਰਾਂ ਉਹ ਵੀ ਨੇ। ਸਭ ਤੋਂ ਪਹਿਲਾਂ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਵਾਗਤ ਕਰਦੇ ਹਾਂ, ਫਿਰ ਚਰਚਾ ਕਰਾਂਗੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਦਿੱਲੀ ਤੋਂ ਸ਼ੁਰੂਆਤ ਕਰਦੇ ਹਾਂ। ਪ੍ਰਦੂਸ਼ਣ ਤੇਜ਼ੀ ਨਾਲ ਵੱਧ ਰਿਹਾ ਹੈ, ਦੋਸ਼ ਪੰਜਾਬ ਤੇ ਆ ਰਿਹਾ, ਪਰ ਦਿੱਲੀ ਵਿੱਚ ਜਿਹੜੇ ਬੈਠੇ ਹੈ ਇਸ ਬਾਬਤ ਕੁਝ ਬੋਲਦੇ ਨਹੀਂ ਪਏ। ਇੱਕ ਤਾਂ ਉਹਦੇ ਬਾਰੇ ਦੱਸਿਓ। ਦੂਸਰਾ, ਲੁਧਿਆਣੇ ਵਿੱਚ ਪਟਾਕੇ ਬਣਾਏ ਜਾ ਰਹੇ ਸੀ ਘਰ ਦੇ ਵਿੱਚ, ਫੈਕਟਰੀ ਲਾਈ ਸੀ, ਉਹਦੇ ਧਮਾਕਾ ਹੋਇਆ, ਕਈ ਜਣੇ ਝੁਲਸ ਗਏ। ਇਹ ਕੀ ਕੁਝ ਚੱਲ ਰਿਹਾ ਜੀ?
ਕੱਲੀ ਅਸੀਂ ਲੁਧਿਆਣੇ ਦੀ ਗੱਲ ਨਾ ਕਰੀਏ, ਉੱਥੇ ਤੇ ਘਰ 'ਚ ਪਟਾਕਿਆਂ ਦੀ ਫੈਕਟਰੀ ਸੀ, ਪਟਾਕਾ ਚੱਲ ਗਿਆ। ਪਟਾਕੇ ਬਣਾਉਣ ਵਾਲੇ ਆਮ ਤੌਰ ਤੇ ਧਿਆਨ ਰੱਖਦੇ, ਸ਼ਾਇਦ ਕਿਸੇ ਬੱਚੇ ਤੋਂ ਚੱਲ ਗਿਆ ਹੋਵੇ ਜਾਂ ਕਿਤੇ ਗਲਤੀ ਨਾਲ ਚਿੰਗਾੜੀ ਡਿੱਗ ਪਈ, ਨੁਕਸਾਨ ਹੋਇਆ।
ਜੀ।
ਸਾਡੇ ਗੁਰਦਾਸਪੁਰ ਤੋਂ ਕੱਲ੍ਹ ਸ਼ਾਮੀ ਮੇਰੇ ਕੋਲ ਖਬਰ ਆਈ, ਫੋਟੋ ਆਈਆਂ, ਉੱਥੇ ਪਟਾਸ ਜਿਹੜੀ ਆ ਉਹਨੂੰ ਕੁੱਟਦੇ ਪਏ ਸੀ। ਪਟਾਸ ਆਮ ਤੌਰ ਤੇ ਪਿੰਡਾਂ ਵਿੱਚ ਇਸ ਗੱਲ ਵਾਸਤੇ ਕੁੱਟਦੇ ਆ ਕਿ ਪੰਛੀਆਂ ਨੂੰ ਫਸਲ ਤੋਂ ਉਡਾਉਣ ਵਾਸਤੇ ਉੱਥੇ ਚਲਾਉਣੇ ਹੁੰਦੇ। ਉਹ ਜਿਹੜਾ ਹੈਗਾ ਕੁੱਟਦਿਆਂ ਕੁੱਟਦਿਆਂ ਫਟ ਗਿਆ ਤੇ ਤਿੰਨ ਚਾਰ ਜਣੇ ਮੁੜ ਕੇ ਹਸਪਤਾਲ ਚਲੇ ਗਏ। ਇੱਦਾਂ ਦੀਆਂ ਘਟਨਾਵਾਂ ਮਾਲਵੇ 'ਚ, ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ 'ਤੇ, ਮੈਨੂੰ ਪਿੰਡਾਂ ਦੇ ਨਾਂ ਯਾਦ ਨਹੀਂ, ਦੋ ਤਿੰਨ ਥਾਵਾਂ 'ਤੇ ਵਾਪਰ ਚੁੱਕੀਆਂ ਨੇ। ਹੁਣ ਇੱਥੇ ਲੁਧਿਆਣੇ ਵਿੱਚ ਜਿਹੜਾ ਪਟਾਕਿਆਂ ਵਾਲੀ ਫੈਕਟਰੀ 'ਚ ਹੋਇਆ, ਇਹ ਤਾਂ ਪਹਿਲਾਂ ਤਾਮਿਲਨਾਡੂ ਵੀ ਹੋ ਚੁੱਕਾ, ਮੱਧ ਪ੍ਰਦੇਸ਼ ਵੀ ਹੋ ਚੁੱਕਾ, ਸਾਡੇ ਪੰਜਾਬ 'ਚ ਵੀ ਕਈ ਵਾਰ ਹੋ ਚੁੱਕਾ। ਇੱਕ ਵਾਰੀ ਬਟਾਲੇ ਦੇ ਵਿੱਚ ਇਹੋ ਜਿਹਾ ਕਾਂਡ ਹੋ ਗਿਆ ਸੀ, ਕੁਝ ਬੰਦੇ ਮਰ ਗਏ ਸੀ, ਪਤਾ ਨਹੀਂ 5 ਕਿ 7।
ਜੀ
ਉਹ ਵੱਖਰੀ ਚੀਜ਼ ਹੈ, ਵੱਖਰੀ। ਜਿਹੜਾ ਪ੍ਰਦੂਸ਼ਣ ਹੈ ਉਹ ਪਰਾਲੀ ਦਾ ਤੇ ਰੌਲਾ ਪੈਂਦਾ। 2 ਦਿਨ ਪਹਿਲਾਂ ਤੱਕ ਕਹਿੰਦੇ ਸੀ ਪਰਾਲੀ ਇਸ ਵਾਰੀ ਘੱਟ ਸੜੀ ਹੈ। ਜਦੋਂ ਪ੍ਰਦੂਸ਼ਣ ਵੱਧ ਗਿਆ ਤੇ ਉਹੋ ਹੀ ਅਖਬਾਰਾਂ, ਉਹੀ ਮੀਡੀਆ ਕਹਿਣ ਲੱਗ ਪਿਆ ਜੀ ਪਰਾਲੀ ਇਸ ਵਾਰੀ ਬਹੁਤ ਸੜੀ, ਕਿਸਾਨਾਂ ਬਹੁਤ ਸੜੀ, ਇੱਥੇ ਧੂੰਆਂ ਬਹੁਤ ਹੋ ਗਿਆ। ਮੇਰੇ ਕੋਲ ਅੰਕੜੇ ਪਏ ਆ। ਪਟਨੇ ਦੇ ਵਿੱਚ ਰਾਤ ਨੂੰ ਪ੍ਰਦੂਸ਼ਣ 133 ਸੀ air quality index Diwali ਵਾਲੀ ਰਾਤ, ਤੇ ਸਵੇਰ ਤੱਕ 190 ਹੋ ਗਿਆ ਕਿਉਂਕਿ ਪਟਾਕੇ ਚੱਲੇ ਸੀ। ਬਹੁਤਾ ਫਰਕ ਨਹੀਂ, 133 ਤੇ 190 ਦਾ ਮਤਲਬ ਡੇਢਾ ਹੋ ਗਿਆ, ਕੋਈ ਖਾਸ ਨਹੀਂ। ਹਾਲਾਂਕਿ ਇਹਨਾਂ ਜਾਣਾ ਚਾਹੀਦਾ, ਖਾਸ ਨਹੀਂ ਹੈ ਗਿਣਦੇ। ਦੇਹਰਾਦੂਨ ਦੇ ਵਿੱਚ ਰਾਤੀ 64 ਸੀ, ਪਹਾੜ ਦਾ ਇਲਾਕਾ, ਸਵੇਰ ਤੱਕ 124 ਹੋ ਗਿਆ, ਯਾਨੀ ਡੇਢਾ ਵੀ ਨਹੀਂ ਦੁੱਗਣਾ ਹੋ ਗਿਆ। ਜੀਂਦ ਹੈ ਹਰਿਆਣੇ 'ਚ, ਉੱਥੇ ਰਾਤ ਨੂੰ 152 ਸੀ, ਸਵੇਰ ਨੂੰ 421 ਹੋ ਗਿਆ।
ਪਹਿਲਾਂ ਡੇਢਾ ਸੀ, ਉੱਥੇ ਦੁੱਗਣਾ ਹੋ ਗਿਆ, ਇੱਥੇ 2.5 ਗੁਣਾ ਹੋ ਗਿਆ।
ਜੀ।
ਦੀਵਾਲੀ ਨੇ ਵਧਾਤਾ। ਸਾਡੇ ਜਲੰਧਰ ਦੇ ਵਿੱਚ ਇੱਥੇ ਰਾਤ ਨੂੰ 133 ਸੀ air quality index, ਸਵੇਰ ਤੱਕ 500 ਹੋ ਗਿਆ। ਇਹਦਾ ਮਤਲਬ 3.5 ਗੁਣਾ ਹੋ ਗਿਆ। ਪਹਿਲਾਂ ਡੇਢਾ, ਫਿਰ ਦੁੱਗਣਾ, ਫਿਰ 2.5 ਗੁਣਾ, ਇੱਥੇ 3.5 ਗੁਣਾ। ਅੰਮ੍ਰਿਤਸਰ ਦੀ ਹਾਲਤ ਵੇਖੋ, ਅਖਬਾਰ ਕਹਿੰਦੀ ਹੈ ਕਿ ਰਾਤ ਨੂੰ air quality index ਇੰਨਾ ਸਾਫ਼ ਸੀ, ਸਿਰਫ 66 ਸੀਗਾ। ਸਵੇਰ ਤੱਕ ਬੜੇ ਠਾਠ ਨਾਲ ਲਿਖਿਆ ਗਿਆ ਜੀ ਅੰਮ੍ਰਿਤਸਰ 'ਚ ਬੜੇ ਟੌਰ ਨਾਲ ਦੀਵਾਲੀ ਮਨਾਈ ਗਈ, ਤੇ ਸਵੇਰ ਤੱਕ 500 ਨੂੰ ਪਹੁੰਚ ਗਿਆ, 8 ਗੁਣਾ ਵੱਧ ਗਿਆ। ਦੂਜੀ ਗੱਲ, ਅੰਮ੍ਰਿਤਸਰ ਤੋਂ ਰਿਪੋਰਟ ਹੈ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਇੱਕੋ ਰਾਤ 27 ਥਾਵਾਂ ਤੇ ਜਾ ਕੇ ਅੱਗ ਬੁਝਾਉਣੀ ਪਈ, ਕਿਤੇ ਵੱਧ ਕਿਤੇ ਘੱਟ।
ਜੀ।
ਜਿਹੜੀਆਂ ਅੱਗਾਂ ਲੱਗਦੀਆਂ ਇਹ ਨਹੀਂ ਵਧਾਉਂਦੀਆਂ, ਜੋ ਕੁਝ ਇਹਨਾਂ ਦਾ ਹੋਵੇ ਉਹ ਸਾਰੇ ਦਾ ਸਾਰਾ ਕਿਸਾਨਾਂ ਦੇ ਸਿਰ ਪਾ ਦਿਆ ਕਰੋ। ਦਿੱਲੀ ਦੇ ਵਿੱਚ ਅੱਜ ਵੀ ਮੈਂ ਵੇਖਦਾ ਹਟਿਆ, ਕਿਸੇ ਥਾਂ ਤੇ ਪ੍ਰਦੂਸ਼ਣ ਦਾ ਲੈਵਲ 421 ਹੈ, 432 ਹੈ, ਉਹ ਤੋਂ 2 ਕਿਲੋਮੀਟਰ ਹਟਵਾਂ 147, 158, 2 ਕਿਲੋਮੀਟਰ ਤੱਕ ਜਾਂਦੇ ਆ ਪ੍ਰਦੂਸ਼ਣ ਇੰਨਾ ਅੱਗੇ ਘੱਟ ਜਾਂਦਾ। ਇਹਦਾ ਮਤਲਬ ਦਿੱਲੀ ਸ਼ਹਿਰ 'ਚ ਕੁਝ ਪਾਕਟਾਂ ਨੇ, ਕੁਝ ਕਾਰੋਬਾਰੀ ਇਲਾਕੇ ਆ, ਕੁਝ ਥਾਵਾਂ ਇਹੋ ਜਿਹੀਆਂ ਜਿੱਥੇ ਪ੍ਰਦੂਸ਼ਣ ਬਹੁਤ ਵੱਧ ਜਾਂਦਾ, ਤੇ 2 ਕਿਲੋਮੀਟਰ ਹਟ ਜਾਓ ਤੇ ਉੱਥੇ ਸਾਫ਼ ਸੁਥਰਾ। ਜੇ ਪੰਜਾਬ ਦਾ ਧੂੰਆਂ ਉੱਥੇ ਜਾਂਦਾ ਹੋਵੇ ਤੇ ਉੱਥੇ ਸਾਰੇ ਤੇ ਇੱਕ ਸਾਰ ਹੀ ਆ ਜਾਊਗਾ ਨਾ।
ਜੀ।
ਉੱਥੇ ਜਾ ਕੇ ਸਰਵੇਖਣ ਥੋੜ੍ਹਾ ਪਹਿਲਾਂ ਕਰੂਗਾ ਕਿ ਮੈਂ ਇੱਥੇ ਜਾਣਾ ਇੱਥੇ ਨਹੀਂ। ਇਸ ਕਰਕੇ ਮੈਂ ਅੱਗੇ ਵੀ ਕਈ ਵਾਰੀ ਇਸ ਧਾਰਨਾ ਨੂੰ ਰੱਦ ਕੀਤਾ, ਮੈਂ ਅੱਜ ਫਿਰ ਇਹ ਧਾਰਨਾ ਰੱਦ ਕਰਦਾ। ਸਾਡੇ ਅੰਮ੍ਰਿਤਸਰ ਦੇ ਵੇਖ ਲਓ, ਅਖਬਾਰਾਂ ਹੀ ਲਿਖਣ ਡਈਆਂ ਨੇ, ਉਹਨਾਂ ਨੇ ਵੇਰਵੇ ਦਿੱਤੇ ਆ। ਰਾਤ ਨੂੰ ਹਵਾ ਸਾਫ਼ ਸੀ, ਸਿਰਫ 66 ਡਿਗਰੀ air quality index ਸੀ, ਸਵੇਰ ਨੂੰ 500 ਹੋ ਗਿਆ। ਕਿਉਂ ਹੋ ਗਿਆ? ਔਰ ਨੈਸ਼ਨਲ ਪੱਧਰ ਦਾ ਇੱਕ ਅਖਬਾਰ ਹੈ ਹਿੰਦੀ ਦਾ, ਉਹਨੇ ਅੰਕੜੇ ਛਾਪੇ, 8 ਗੁਣਾ ਰਾਤੋਂ ਰਾਤ ਕਿਉਂ ਵੱਧ ਗਿਆ? ਜਦੋਂ ਅਸੀਂ ਕਹਿੰਦੇ ਹਾਂ ਕਿ ਸ਼ਹਿਰ 'ਚ ਆਤਿਸ਼ਬਾਜ਼ੀ ਵੀ ਹੋਈ, ਬੜੀ ਸ਼ਾਨਦਾਰ ਹੋਈ, ਅਸੀਂ ਬਾਕੀ ਵੀ ਸਭ ਕੁਝ ਦੱਸਦੇ ਹਾਂ, ਅਸੀਂ ਇਹ ਵੀ ਦੱਸਦੇ ਹਾਂ ਕਿ 27 ਥਾਵਾਂ ਤੇ ਅੱਗਾਂ ਲੱਗੀਆਂ ਤੇ ਪ੍ਰਦੂਸ਼ਣ ਫਿਰ ਜੱਟਾਂ ਨੂੰ ਜਾ ਕੇ ਵਧਾਤਾ। ਕਿਸਾਨਾਂ ਦੇ ਸਿਰ ਹਰ ਗੱਲ ਪਾ ਦੇਣੀ ਠੀਕ ਨਹੀਂ, ਕਿਸਾਨ ਤਾਂ ਪਹਿਲਾਂ ਰੁਲਿਆ ਪਿਆ।
ਜੀ।
ਤੇ ਇਹ ਗਲਤ ਧਾਰਨਾ ਬਣੀ ਹੈ ਜਿਹਨੂੰ ਕਿਤੇ ਨਾ ਕਿਤੇ ਛੱਡ ਦੇਣਾ ਚਾਹੀਦਾ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਿਸਾਨੀ ਨਾਲ ਜੁੜੀ ਹੈ। ਇਸ ਵਾਰ ਪੰਜਾਬ 'ਚ ਹੜ੍ਹ ਆਏ, ਫਸਲ ਬਹੁਤ ਜ਼ਿਆਦਾ ਬਰਬਾਦ ਹੋਈ ਹੈ, ਪਰ ਹੁਣ ਇੱਕ ਚਰਚਾ ਕਿ ਦੂਸਰੇ ਸੂਬਿਆਂ ਤੋਂ ਝੋਨਾ ਆ ਰਿਹਾ ਤੇ ਪੰਜਾਬ ਦੇ ਵਿੱਚ ਵਿਕਦਾ ਪਿਆ, ਸਸਤਾ ਉਧਰੋਂ ਆਉਂਦਾ ਇੱਧਰ ਮਹਿੰਗਾ। ਇਹ ਤੁਸੀਂ ਕੀ ਕਹਿੰਦੇ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੇਸ ਵੀ ਦਰਜ ਹੋ ਰਹੇ ਆ?
ਦੂਸਰੇ ਸੂਬਿਆਂ ਦੇ ਵਿੱਚ ਜਿਨ੍ਹਾਂ 'ਚ MSP ਨਹੀਂ, ਮਿਨੀਮਮ ਸਪੋਰਟ ਪ੍ਰਾਈਸ ਨਹੀਂ, ਸਰਕਾਰ ਦਾ ਕੋਈ ਕੁੰਡਾ ਨਹੀਂ, ਕਿਸਾਨਾਂ ਨੂੰ ਫਸਲ ਦੇ ਰੇਟ ਦੀ ਗਰੰਟੀ ਨਹੀਂ। ਪੰਜਾਬ ਵਿੱਚ ਭਾਜਪਾ ਕਹਿੰਦੀ ਅਸੀਂ ਤੇ ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਇੱਥੋਂ ਦੀ ਸਰਕਾਰ ਕਰਦੀ ਕੱਖ ਨਹੀਂ। ਨਾ ਇੱਥੇ ਅਕਾਲੀ ਸਰਕਾਰ ਕੀਤਾ, ਨਾ ਕਾਂਗਰਸੀ ਕੀਤਾ, ਨਾ ਹੁਣ ਇਹਨਾਂ ਕੀਤਾ, ਸਰਕਾਰ ਭਾਜਪਾ ਦੀ ਆ ਕੇ ਕਰੂਗੀ। ਤੇ ਭਾਜਪਾ ਦੀ ਸਰਕਾਰ ਕਰਦੀ ਹੋਵੇ ਤੇ ਫਿਰ ਯੂਪੀ, ਬਿਹਾਰ, ਮੱਧ ਪ੍ਰਦੇਸ਼, ਝਾਰਖੰਡ, ਛੱਤੀਸਗੜ੍ਹ, ਉੱਥੋਂ ਦੇ ਲੋਕ ਪੰਜਾਬ 'ਚ ਕੰਮ ਕਰਨ ਵਾਸਤੇ ਕਿਉਂ ਆਉਣ?
ਜੀ।
ਜੇ ਭਾਜਪਾ ਇੰਨੀ ਲੋਕਾਂ ਦੀ, ਖਾਸ ਕਰਕੇ ਕਿਸਾਨਾਂ ਦੀ ਹਿਤੈਸ਼ੀ ਹੋਵੇ, ਤੇ ਉੱਤਰ ਪ੍ਰਦੇਸ਼ ਦੇ ਵਿੱਚ ਝੋਨੇ ਦੀ MSP ਲਾਗੂ ਕਿਉਂ ਨਹੀਂ? ਉੱਥੇ ਮਾਰਕੀਟ ਦੇ ਵਿੱਚ ਰੇਟ ਸਾਡੇ ਪੰਜਾਬ ਨਾਲੋਂ ਅੱਧਾ ਕਿਉਂ ਆ? ਉੱਥੋਂ ਅੱਧੇ ਰੇਟ ਤੇ ਖਰੀਦ ਕੇ ਲਿਆ ਕੇ ਤੇ ਹਰਿਆਣੇ ਤੇ ਪੰਜਾਬ ਦੇ ਵਿੱਚ ਵੇਚਿਆ ਜਾ ਰਿਹਾ। ਰਾਜਸਥਾਨ ਚੋਂ ਅੱਧੇ ਰੇਟ ਤੇ ਖਰੀਦ ਕੇ ਲਿਆ ਕੇ, ਰਾਜਸਥਾਨ ਤੇ ਹੁੰਦਾ ਵੀ ਥੋੜਾ ਉਹ ਵੀ ਅੱਧੇ ਰੇਟ ਤੇ ਖਰੀਦ ਕੇ ਲਿਆ ਕੇ ਪੰਜਾਬ 'ਚ ਵੇਚਿਆ ਜਾ ਰਿਹਾ।
ਜੀ,
ਜਿਹੜੀ ਭਾਜਪਾ ਕਹਿੰਦੀ ਸਾਡਾ ਮਿਸ਼ਨ 2027, ਅਸੀਂ ਕਿਸਾਨਾਂ ਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਹਿਲਾਂ ਇਹ ਤਾਂ ਦੱਸੋ ਜਿੱਥੇ ਤੁਹਾਡੀਆਂ ਸਰਕਾਰਾਂ ਉੱਥੇ ਕੀ ਕੀਤਾ? ਬਿਹਾਰ ਦੇ ਵਿੱਚ ਇੰਨੇ ਚਿਰ ਤੋਂ ਤੁਸੀਂ ਰਾਜ ਕਰਦੇ ਆ, ਨਿਤੀਸ਼ ਕੁਮਾਰ ਦੇ ਨਾਲ ਕਰਦੇ ਆ। ਕਰਪਸ਼ਨ ਦੇ ਕੇਸ ਜਿੰਨੇ ਆਏ ਓਨੇ ਨਿਤੀਸ਼ ਕੁਮਾਰ ਤੇ ਉਹਦੇ ਬੰਦਿਆਂ ਦੇ ਤੇ ਓਨੇ ਤੁਹਾਡੇ ਆ। ਇੰਨਾ ਤੁਸੀਂ ਅੰਨ੍ਹੇਵਾਹ ਪੈਸਾ ਉੱਥੇ ਸੁੱਟਤਾ, ਸਾਰੇ ਦੇਸ਼ ਨਾਲੋਂ ਵੱਧ ਪੈਸਾ ਤੁਸੀਂ ਉੱਥੇ ਸੁੱਟਦੇ ਆ। ਇਹਦੇ ਬਾਵਜੂਦ ਬਿਹਾਰ ਸਭ ਤੋਂ ਅਖੀਰ ਦੇ ਉੱਤੇ ਕਿਉਂ ਆ? ਝਾਰਖੰਡ ਵੱਖਰਾ ਬਣਾਇਆ ਤੇ ਇਸ ਕਰਕੇ ਸੀ ਕਿ ਉੱਥੇ ਮਾਈਨਸ ਨੇ, ਉੱਥੇ ਬਹੁਤ ਜ਼ਿਆਦਾ ਖਣਿਜ ਪਦਾਰਥ ਨੇ। ਉਹ ਉੱਪਰ ਕਿਉਂ ਨਹੀਂ ਉੱਠ ਸਕਿਆ? ਇਹ ਕਹਿਣਗੇ ਝਾਰਖੰਡ ਮੁਕਤੀ ਮੋਰਚਾ। ਜਦੋਂ ਪੰਜ ਪਾਰਟੀਆਂ ਦੀ ਸਾਂਝੀ ਸਰਕਾਰ ਬਣਾਈ ਭਾਜਪਾ ਨੇ ਤੇ ਮੁੱਖ ਮੰਤਰੀ ਬਣਨ ਵਾਸਤੇ ਛੋਟ ਦਿੱਤੀ ਕਿ ਚਾਰ ਪਾਰਟੀਆਂ ਨੇ ਸਾਡੇ ਨਾਲ ਤੇ ਚਾਰੇ ਪਾਰਟੀਆਂ ਦਾ ਇੱਕ ਇੱਕ ਡਿਪਟੀ ਮੁੱਖ ਮੰਤਰੀ ਬਣਾਵਾਂਗੇ।
ਜੀ।
ਇਤਿਹਾਸ ਵਿੱਚ ਰਿਕਾਰਡ ਹੈ ਕਿ ਇੱਕ ਛੋਟੇ ਜਿਹੇ ਸੂਬੇ ਦੇ ਵਿੱਚ ਇੱਕ ਮੁੱਖ ਮੰਤਰੀ ਤੇ ਚਾਰ ਡਿਪਟੀ ਮੁੱਖ ਮੰਤਰੀ ਬਣਾਏ ਸੀ, ਤੇ ਇੱਥੇ ਤੇ ਇੱਕ ਬਣਿਆ ਹੋਵੇ ਤੇ ਉਹ ਅੰਨ੍ਹੀ ਪਾਈ ਜਾਂਦਾ, ਕੰਟਰੋਲ ਨਹੀਂ ਹੁੰਦਾ। ਜਿੱਥੇ ਚਾਰ ਬਣਾਤੇ ਸੀ, ਉਹ ਚਾਰ ਕਾਊਂਟਰ ਹੀ ਖੋਲ੍ਹੇ ਕਰਪਸ਼ਨ ਤੇ, ਉਹ ਕੀ ਖੋਲ੍ਹਿਆ ਸੀ? ਇਹ ਸਾਰੀਆਂ ਥਾਵਾਂ ਤੇ ਆ। ਆਹ ਜਿਹੜਾ ਝੋਨਾ ਦੂਸਰੇ ਰਾਜਾਂ ਤੋਂ ਆ ਰਿਹਾ, ਇਸ ਕਰਕੇ ਆ ਰਿਹਾ ਕਿ ਉਹਨਾਂ ਰਾਜਾਂ 'ਚ ਸੁਪਨੇ ਬਹੁਤ ਵਿਖਾਏ ਗਏ ਆ, ਕਿਸਾਨਾਂ ਦਾ ਕੋਈ ਭਲਾ ਨਹੀਂ ਕੀਤਾ ਗਿਆ। ਜੇ ਕਿਸਾਨਾਂ ਦਾ ਭਲਾ ਕੀਤਾ ਹੁੰਦਾ, ਕਿਸਾਨ ਮੁਜ਼ਾਹਰਾ ਕਿਉਂ ਕਰਦੇ ਤੇ ਲਖੀਮਪੁਰ ਖੀਰੀ 'ਚ ਕੇਂਦਰੀ ਮੰਤਰੀ ਦਾ ਪੁੱਤਰ ਆ ਕੇ ਉਹਨਾਂ ਤੇ ਜੀਪ ਕਿਉਂ ਚੜਾਉਂਦਾ? ਕਿਸਾਨ ਉੱਥੇ ਜਸ਼ਨ ਮਨਾਉਣ ਤਾਂ ਨਹੀਂ ਸੀ ਇਕੱਠੇ ਹੋਏ, ਪ੍ਰੋਟੈਸਟ ਕਰਨ ਵਾਸਤੇ ਇਕੱਠੇ ਹੋਏ ਸੀ ਕਿ ਸਾਡੇ ਪੱਲੇ ਕੱਖ ਨਹੀਂ ਪੈਂਦਾ, ਅਸੀਂ ਰੁਲਦੇ ਪਏ ਹਾਂ। ਤੇ ਉਹਨੇ ਲਿਆ ਕੇ ਜੀਪ ਮਾਰ ਕੇ ਚਾਰ ਕਿਸਾਨ ਮਾਰ ਦਿੱਤੇ। ਫਿਰ ਖਿਝੇ ਕਿਸਾਨਾਂ ਨੇ ਅੱਗ ਲਾਈ, ਜੀਪ ਦੇ ਵਿੱਚ ਚਾਰ ਜਣੇ ਇਹਨਾਂ ਦੇ ਸੜ ਕੇ ਮਰ ਗਏ। ਜਿਹੜੇ ਚਾਰ ਇਹਨਾਂ ਦੇ ਮਰੇ, ਉਹਨਾਂ 'ਚ ਤਿੰਨ ਇਹਨਾਂ ਦੇ ਸੀ, ਇੱਕ ਪੱਤਰਕਾਰ ਸੀ। ਇਹ ਸਾਰਾ ਕਾਂਡ ਕਿਉਂ ਹੋ ਗਿਆ ਸੀ? ਇਹ ਭਾਜਪਾ ਵਾਲਿਆਂ ਨੂੰ ਵੀ ਦੱਸਣਾ ਚਾਹੀਦਾ। ਆ ਜਿੰਨਾ ਝੋਨਾ ਪੰਜਾਬ 'ਚ ਆ ਕੇ ਵਿਕ ਰਿਹਾ, ਪੰਜਾਬ ਦੇ ਵਿੱਚ ਕਿਸਾਨ ਵਿਰੋਧ ਕਰਦੇ ਆ, ਫੜ ਰਹੇ ਆ, ਧਰਨੇ ਮਾਰ ਰਹੇ ਆ, ਪਰ ਆ ਕਿੱਥੋਂ ਰਿਹਾ? ਆਂਢ ਗੁਆਂਢ ਤੇ ਸਾਰੀਆਂ ਸਰਕਾਰਾਂ ਇਹਨਾਂ ਦੀਆਂ। ਹਿਮਾਚਲ ਵਿੱਚ ਤਾਂ ਝੋਨਾ ਹੁੰਦਾ ਨਹੀਂ, ਜੰਮੂ ਕਸ਼ਮੀਰ ਵਿੱਚ ਤਾਂ ਹੁੰਦਾ ਨਹੀਂ। ਸਾਡੇ ਗੁਆਂਢ ਹਰਿਆਣੇ 'ਚ MSP ਹੈਗੀ, ਉੱਥੇ ਵੀ ਬਾਹਰੋਂ ਆ ਕੇ ਵਿਕਦਾ, ਪਰ ਆਉਂਦਾ ਕਿੱਥੋਂ? ਯੂਪੀ ਤੋਂ, ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ।
ਕਾਰਨ ਇਹਨਾਂ ਨੂੰ ਦੱਸਣਾ ਚਾਹੀਦਾ।
ਜੀ ਪੰਨੂ ਸਾਹਿਬ, ਇਹ ਤਾਂ ਗੱਲ ਹੋ ਗਈ ਝੋਨੇ ਦੀ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਈਡੀ ਨੇ ਛਾਪੇਮਾਰੀ ਕੀਤੀ ਹੈ, ਕਈਆਂ ਦੀਆਂ ਜ਼ਮੀਨਾਂ ਵੀ ਜ਼ਬਤ ਹੋਈਆਂ ਨੇ। ਇਹ ਕਿਹੜੇ ਕਿਹੜੇ ਲੋਕ ਆ ਜੀ? ਨਾਂ ਕਹਿੰਦੇ ਵੱਡੇ ਵੱਡਿਆਂ ਦੇ ਆ।
ਦੇਖੋ, ਇੱਕ ਨਾਂ ਤੇ ਵੱਡਾ ਆ ਹੀ ਗਿਆ ਅੱਜ। ਇੱਕ ਅਖਬਾਰ ਨੇ ਲਿਖਤਾ ਕਿ ਪਾਸਟਰ ਬਜਿੰਦਰ ਜਿਹੜਾ ਪਹਿਲਾਂ ਹੀ ਕਈ ਚਰਚਿਆਂ 'ਚ, ਉਹਦੇ ਖਿਲਾਫ ਕਿਹੜੀਆਂ ਕਿਹੜੀਆਂ FIR ਹੋਈਆਂ, ਕਿੰਨੀਆਂ ਕੁ ਪ੍ਰਾਪਰਟੀਆਂ ਉਹਨੇ ਬਣਾਈਆਂ।
ਜੀ,
ਦੂਸਰਾ, ਮੈਨੂੰ ਅਜੇ ਤੱਕ ਪਾਸਟਰ ਬਜਿੰਦਰ ਬਾਰੇ ਪੂਰੀ ਡਿਟੇਲਡ ਰਿਪੋਰਟ ਮੇਰੇ ਕੋਲ ਹੈ ਨਹੀਂ, ਜਿੰਨੀ ਅਖਬਾਰ 'ਚ ਆਈ ਉਹ ਮੈਂ ਕਹਿ ਦਿੱਤੀ। ਕੱਲ੍ਹ ropar ਇਲਾਕੇ ਦੇ ਵਿੱਚ ਕੇਂਦਰੀ ਏਜੰਸੀ ਨੇ ਆ ਕੇ ਜਿਹੜੀ ਛਾਪੇਮਾਰੀ ਕੀਤੀ, ਕੁਝ ਜਾਇਦਾਦਾਂ ਜਿਹੜੀਆਂ ਸੀਜ਼ ਕੀਤੀਆਂ ਨੇ, ਅਟੈਚ ਕਰ ਦਿੱਤੀਆਂ ਨੇ। ਉਹ ਸਾਰੀ ਛਾਪੇਮਾਰੀ ਇਸ ਕਰਕੇ ਹੈ ਕਿ ਆਮ ਆਦਮੀ ਪਾਰਟੀ ਦਾ ਸਾਬਕਾ MLA Amarjit Sandoa, ਜਿਹਨੂੰ ਆ ਪਿਛਲੀ ਵਾਰੀ 2022 ਚ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹਨੇ ਸ਼ਿਕਾਇਤ ਕੀਤੀ ਸੀ ਕਿ ਇਸ ਇਲਾਕੇ 'ਚ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ।
ਜੀ।
ਤੇ ਉਹ ਤਾਂ ਇਹ ਵੀ ਦੋਸ਼ ਲਾਉਂਦਾ ਕਿ ਮਾਈਨਿੰਗ ਦੇ ਵਿੱਚ ਉਹਦੀ ਆਪਣੀ ਪਾਰਟੀ ਦੇ ਲੋਕ ਵੀ ਸ਼ਾਮਲ ਹੈ। ਉਹਦੀ ਪੜਤਾਲ ਹੁੰਦੀ ਪਈ ਸੀ। ਉਸ ਪੜਤਾਲ 'ਚ ਕੱਲ੍ਹ ਕੇਂਦਰੀ ਏਜੰਸੀ ਨੇ ਆ ਕੇ ਛਾਪੇਮਾਰੀ ਕੀਤੀ ਹੈ। ਤੇ ਪੜਤਾਲ ਕਰਨ ਦੀ ਲੋੜ ਕੀ ਹੈ? ਜਦੋਂ ਮਰਜ਼ੀ ਚੱਲ ਜਾਓ, ਦੂਰ ਖਲੋ ਕੇ ਡਰੋਨ ਦੇ ਨਾਲ ਹੀ ਫੋਟੋ ਖਿੱਚ ਲਓ, ਅੱਧੇ ਅੱਧੇ ਕਿਲੋਮੀਟਰ ਦੇ ਉੱਤੇ ਜਾ ਕੇ ਸਭ ਥਾਵਾਂ ਤੇ ਮਾਈਨਿੰਗ ਹੁੰਦੀ ਪਈ ਹੈ। ਪਿਛਲੀ ਸਰਕਾਰ ਵੇਲੇ ਇਹ ਤੋਂ ਵੀ ਵੱਧ ਕੇ ਰਿਪੋਰਟ ਆ ਗਈ ਸੀ ਕਿ ਇਕੱਲੀ ਦਰਿਆ 'ਚ ਮਾਈਨਿੰਗ ਨਹੀਂ ਹੁੰਦੀ, ਜੰਗਲ ਦੇ ਵਿੱਚੋਂ ਵੀ ਮਿੱਟੀ ਪੁੱਟ-ਪੁੱਟ ਕੇ ਤੇ ਸਭ ਉਹ ਵੀ ਵੇਚ ਦਿੱਤੀ ਗਈ ਹੈ ਸ਼ਹਿਰਾਂ 'ਚ। ਹੁਣ ਜਿਹੜੀ ਮਾਈਨਿੰਗ ਹੁੰਦੀ ਆ, ਜਿਉਂ ਤੁਸੀਂ ropar ਤੋਂ 30 ਕਿਲੋਮੀਟਰ ਪਹਿਲਾਂ ਸ਼ੁਰੂ ਕਰ ਦਿੰਦੇ ਆ, ਚਲਦੀ ਚਲਦੀ ropar ਵੀ, ਅੱਗੇ ਚਮਕੌਰ ਸਾਹਿਬ ਵੀ, ਮਾਛੀਵਾੜਾ ਏਰੀਆ ਵੀ, ਲੁਧਿਆਣੇ ਤੱਕ ਵੀ ਜਾਂਦੀ, ਲੁਧਿਆਣੇ ਤੋਂ ਗਾਂਹ ਵੀ ਜਾਂਦੀ। ਅੱਗੇ ਕਿਹੜੇ ਦੁੱਧ ਧੋਤੇ ਨੇ, ਗੰਗਾ ਨਹਾ ਕੇ ਤੇ ਕੋਈ ਵੀ ਨਹੀਂ ਆਇਆ।
ਜੀ।
ਇੱਥੇ ਵਗਦੀ ਗੰਗਾ 'ਚ ਹੱਥ ਧੋਣ ਨੂੰ ਹਰ ਕੋਈ ਤਿਆਰ ਹੈ। ਇਹਨਾਂ ਨੇ ਜਿਹੜੀ ਅੰਨੀ ਫੈਲਾਈ ਪਈ ਆ, ਉਹ 'ਚ ਕੱਲ੍ਹ ਕੇਂਦਰੀ ਏਜੰਸੀਆਂ ਨੇ ਆ ਕੇ ਛਾਪੇਮਾਰੀ ਕੀਤੀ ਆ। ਜਦੋਂ ਕੇਂਦਰ ਦੀ ਏਜੰਸੀ ਆ ਕੇ ਛਾਪੇਮਾਰੀ ਕਰਦੀ ਹੈ ਇਹੋ ਜਿਹੀਆਂ ਗੱਲਾਂ ਤੇ, ਮਾਈਨਿੰਗ ਤੇ ਹੋਰ ਗੱਲਾਂ ਤੇ, ਜੇ ਤੇ ਬਾਰਡਰ ਏਰੀਆ ਹੋਵੇ, ਰਾਵੀ ਦਾ ਮਾਮਲਾ ਹੋਵੇ ਤੇ ਅਸੀਂ ਆਖੀਏ ਬਾਰਡਰ ਦਾ ਕੰਮ ਸੀ ਤੇ BSF ਤੇ ਫੌਜ ਦੇ ਕਹਿਣ ਤੇ ਕੀਤੀ ਹੈ। ਜਦੋਂ ਪੰਜਾਬ ਦੇ ਅੱਧ ਵਿਚਾਲੇ ਚੰਡੀਗੜ੍ਹ ਰਾਜਧਾਨੀ ਦੇ ਲਾਗੇ ਆ ਕੇ ਉਹ ਕਰਦੇ ਆ, ਤੇ ਪੰਜਾਬ ਸਰਕਾਰ ਦੀਆਂ ਆਪਣੀਆਂ ਏਜੰਸੀਆਂ ਵਾਸਤੇ ਸ਼ਰਮ ਵਾਲੀ ਗੱਲ ਹੈ ਕਿ ਜੇ ਤੁਸੀਂ ਕਾਸੇ ਜੋਗੇ ਹੋਵੋ, ਜੇ ਤੁਹਾਨੂੰ ਇਹ ਚੇਤਾ ਹੋਵੇ ਕਿ ਦੇਸ਼ 'ਚ ਕਾਨੂੰਨ ਵੀ ਲਾਗੂ ਕਰਨਾ, ਜੇ ਤੁਸੀਂ ਇੰਨੀ ਜੋਗੇ ਹੋ ਕਿ ਕਿਸੇ ਵੀ ਪਾਰਟੀ ਦਾ ਰਾਜ ਹੋਵੇ, ਤੁਸੀਂ ਰਾਜ ਕਰਨ ਵਾਲਿਆਂ ਨੂੰ ਅੱਖ 'ਚ ਅੱਖ ਪਾ ਕੇ ਕਹਿ ਸਕੋ ਕਿ ਗਲਤ ਕੰਮ ਕਰਦੇ ਅਸੀਂ ਨਹੀਂ ਕਰ ਦੇਣਾ। ਜੇ ਤੁਸੀਂ ਕਾਸੇ ਜੋਗੇ ਹੋ ਤੇ ਕੇਂਦਰ ਦੀਆਂ ਏਜੰਸੀਆਂ ਨੂੰ ਆਹ ਕੁਝ ਕਰਨ ਦੀ ਲੋੜ ਨਾ ਪਵੇ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਮੁਅੱਤਲ ਕੀਤੇ AIG ਆਸ਼ੀਸ਼ ਕਪੂਰ ਦੀ। ਉਹ ਔਰਤ ਨਾਲ ਕੁੱਟਮਾਰ ਹੋਈ ਸੀਗੀ, ਉਹ ਮਾਮਲਾ ਹੁਣ ਹਾਈ ਕੋਰਟ ਵਿੱਚ ਪਹੁੰਚਿਆ ਜੀ, ਕਹਿੰਦੇ ਨਵਾਂ ਕੇਸ ਵੀ ਦਰਜ ਕੀਤਾ ਹੈ। ਇਹ ਕੀ ਮਾਮਲਾ ਹੁਣ?
ਪਹਿਲੀ ਗੱਲ ਤੇ ਬਹੁਤ ਸਾਰੇ ਦਰਸ਼ਕਾਂ ਨੂੰ AIG DIG ਇਹ ਪਤਾ ਨਹੀਂ ਗਾ।
ਜੀ।
ਸਾਡਾ ਪੱਤਰਕਾਰਾਂ ਦਾ ਇੱਕ ਵਾਰੀ ਬਕਾਇਦਾ ਕੁਝ ਦਿਨਾਂ ਦਾ ਕੋਰਸ ਲੱਗਾ ਸੀ ਆਰਮੀ 'ਚ, ਉਹ ਕਹਿੰਦੇ ਜੀ JCO ਤੇ GOC, ਤੁਹਾਡੇ ਪੱਤਰਕਾਰ ਨੂੰ ਪਤਾ ਹੀ ਨਹੀਂ, ਰਲਾ ਦਿੰਦੇ, JCO ਨੂੰ GOC ਲਿਖ ਦਿੰਦੇ, JCO JCO। ਅਸਲ 'ਚ JCO ਹੁੰਦਾ ਜੂਨੀਅਰ ਕਮਿਸ਼ਨਡ ਅਫਸਰ, ਸੂਬੇਦਾਰ। GOC ਹੁੰਦਾ ਜਨਰਲ ਆਫੀਸਰ ਕਮਾਂਡਿੰਗ, ਉਹ ਕਰਨਲ ਹੁੰਦਾ। ਬਹੁਤ ਫਰਕ ਪੈ ਜਾਂਦਾ। ਉਹ ਕਹਿੰਦੇ ਪਤਾ ਨਹੀਂ। ਇਹੀ ਹਾਲਤ ਇੱਥੇ ਆ। ਇੱਥੇ ਲੋਕਾਂ ਨੂੰ ਇਹ ਨਹੀਂ ਪਤਾ AIG ਵੱਡਾ ਕਿ DIG ਵੱਡਾ।
ਜੀ।
ਅਸਲ ਵਿੱਚ ਜਿਹੜੇ SP ਹੁੰਦੇ, ਉਹਨਾਂ 'ਚ ਜਿਹੜਾ SSP ਬਣ ਜਾਂਦਾ, ਉਹਦੇ ਕੋਲ ਤਿੰਨ ਰੁਤਬੇ ਹੁੰਦੇ ਆ, ਬਲਕਿ ਕਈਆਂ ਥਾਵਾਂ ਤੇ ਚੌਥਾ ਵੀ ਮਿਲ ਜਾਂਦਾ, ਪੰਜਵਾਂ ਵੀ ਮਿਲ ਜਾਂਦਾ। ਉਹ ਜਦੋਂ ਜ਼ਿਲ੍ਹੇ 'ਚ ਲੱਗੇ ਹੁੰਦੇ, ਉਦੋਂ SSP ਨੇ, ਸੀਨੀਅਰ ਸੁਪਰਡੈਂਟ ਪੁਲਿਸ। ਜਦੋਂ ਉਹ ਦਫ਼ਤਰਾਂ ਵਿੱਚ ਕਿਸੇ ਬਿਊਰੋ 'ਚ ਲੱਗੇ ਹੁੰਦੇ ਆ, ਉਦੋਂ ਉਹਨਾਂ ਨੂੰ ਕਹਿੰਦੇ ਅਸਿਸਟੈਂਟ ਇੰਸਪੈਕਟਰ ਜਨਰਲ, AIG, ਰੁਤਬਾ ਬਰਾਬਰ ਦਾ ਹੁੰਦਾ। ਜਦੋਂ PAP 'ਚ ਕਮਾਂਡੋ ਹੁੰਦੇ ਨੇ, ਉਹਨਾਂ ਥਾਵਾਂ ਦੇ ਉੱਤੇ IRB 'ਚ ਹੁੰਦੇ ਨੇ, ਉੱਥੇ ਉਹ ਕਮਾਂਡੈਂਟ ਹੁੰਦੇ, ਅਹੁਦਾ ਹੋ ਜਾਂਦਾ। ਜਦੋਂ ਵੱਡਿਆਂ ਸ਼ਹਿਰਾਂ 'ਚ ਹੁੰਦੇ ਜਿੱਥੇ ਕਮਿਸ਼ਨਰ ਆ, ਉਦੋਂ ਉਹਨਾਂ ਨੂੰ DCP ਕਹਿੰਦੇ, ਡਿਪਟੀ ਕਮਿਸ਼ਨਰ ਪੁਲਿਸ। ਜੇ ਉਹ ਫਰਜ਼ ਕਰੋ ਪੁਲਿਸ ਅਕੈਡਮੀ ਜਾਂ ਕਿਸੇ ਹੋਰ ਥਾਂ ਤੇ ਹੋਣ, ਫਿਰ ਉਹ ਡਿਪਟੀ ਡਾਇਰੈਕਟਰ ਹੁੰਦੇ ਨੇ। ਇਸ ਤਰ੍ਹਾਂ ਦੇ ਕਈ ਅਹੁਦੇ ਮਿਲਦੇ, ਪਰ ਉਹ ਹੈ ਬਰਾਬਰ ਦਾ, SSP level ਦਾ ਅਹੁਦਾ। ਕਈਆਂ ਦਿਨਾਂ ਤੋਂ ਅਸੀਂ ਇੱਕ DIG ਦੀਆਂ ਰਿਪੋਰਟਾਂ ਵੇਖਣ ਡਏ। ਅੱਜ ਤਾਂ ਹੁਣ ਇਹ ਵੀ ਗੱਲ ਆ ਗਈ ਹੈ, ਕੁਝ ਚੈਨਲਾਂ ਨੇ ਆਖਿਆ ਕਿ ਇੰਨੇ ਪੈਸੇ ਤਾਂ ਕੋਈ ਘਰ 'ਚ ਕਦੇ ਰੱਖਦਾ ਹੀ ਨਹੀਂ, ਉਹਦੇ ਕੋਲ ਤਾਂ ਰੱਖਣ ਵਾਸਤੇ 36 ਟਿਕਾਣੇ ਸੀ।
ਜੀ।
ਇੰਨਾ ਪੈਸਾ ਉਹਨੇ ਆਪਣੇ ਘਰ ਕਿਉਂ ਰੱਖਿਆ ਸੀ? ਨਗਦ ਰੱਖਿਆ ਸੀ ਇਸ ਕਰਕੇ ਕਿ ਕੋਈ ਨਵਾਂ ਸੌਦਾ ਅੱਗੋਂ, ਕਿਉਂਕਿ ਰਿਟਾਇਰ ਹੋਣ ਵਾਲਾ, ਰਿਟਾਇਰਮੈਂਟ ਤੋਂ ਪਹਿਲਾਂ ਕਿਸੇ ਕਿਸਮ ਦੀ ਕੋਈ ਕਿਤੋਂ ਚੇਅਰਮੈਨੀ ਦਾ ਸੌਦਾ ਤਾਂ ਨਹੀਂ ਸੀ ਮਾਰਦਾ ਪਿਆ, ਕਿਸੇ ਬੋਰਡ ਵਾਸਤੇ ਤਾਂ ਨਹੀਂ ਲੱਗਦਾ ਪਿਆ। ਕੀ ਕਰਦਾ, ਕਾਹਦੇ ਵਾਸਤੇ ਇੰਨੇ ਪੈਸੇ ਰੱਖੀ ਬੈਠਾ ਸੀ? ਸਾਨੂੰ ਇਹ ਪਤਾ ਵੀ ਇਹ ਬਹੁਤ ਕੁਛ ਹੁੰਦਾ, ਉਹ ਵੀ ਚਰਚਾ ਚੱਲਦੀ ਪਈ ਹੈ। ਹੁਣ ਆ ਜਾਓ ਆਸ਼ੀਸ਼ ਕਪੂਰ ਤੇ। ਇਹਨੇ ਇੱਕ ਵਾਰੀ ਇੱਕ ਔਰਤ ਤੇ ਉਹਦੀ ਧੀ ਦੇ ਨਾਲ ਬਹੁਤ ਜ਼ਿਆਦਤੀਆਂ ਕੀਤੀਆਂ।
ਜੀ।
ਫਿਰ ਜਦੋਂ ਉਸ ਔਰਤ ਨੇ ਅੱਗੋਂ ਇਹਦੇ ਖਿਲਾਫ ਸ਼ਿਕਾਇਤਾਂ ਕੀਤੀਆਂ, ਇਹਨੇ ਉਹਨੂੰ ਥਾਣੇ 'ਚ ਫੜਾ ਕੇ ਤੇ ਥਾਣੇ 'ਚ ਕੁੱਟਮਾਰ ਕੀਤੀ, ਮਾਂ ਧੀ ਦੋਵਾਂ ਨੂੰ ਕੁੱਟਿਆ, ਉਹਨੇ ਜਾਇਦਾਦ ਲਿਖਾ ਲਈ। ਉਹ ਮਾਮਲਾ ਬਹੁਤ ਵੱਧ ਗਿਆ ਸੀ। ਜਦੋਂ ਸਾਰਾ ਮਾਮਲਾ ਵੱਧ ਗਿਆ, ਇਹਦੇ ਉੱਤੇ 3-4 ਕਿਸਮ ਦੇ ਕੇਸ ਬਣ ਗਏ, ਪੁਲਿਸ ਤਫਤੀਸ਼ ਕਰਦੀ ਪਈ ਸੀ। ਅਚਾਨਕ ਸੋਨੇ ਦਾ ਕੰਮ ਕਰਨ ਵਾਲੇ ਇੱਕ ਬੰਦੇ ਨੇ ਆ ਕੇ ਸ਼ਿਕਾਇਤ ਕਰ ਦਿੱਤੀ।
ਹੂੰ।
ਉਹ ਕਹਿੰਦਾ ਜੀ ਇਹ ਸਾਡੀ ਦੁਕਾਨ ਤੇ ਗਿਆ ਸੀ, ਇੰਨਾ ਸੋਨਾ ਖਰੀਦ ਕੇ ਲਿਆਇਆ ਸੀ ਔਰ ਇੰਨਾ ਚਿਰ ਹੋ ਗਿਆ। ਉਹਨੂੰ ਪੁੱਛਿਆ ਗਿਆ ਕਿ ਇੰਨੇ ਚਿਰ ਦਾ ਤੇਰੇ ਕੋਲ ਵਰਦੀ 'ਚ ਗਿਆ? ਕਹਿੰਦਾ ਨਹੀਂ, ਸਿਵਲ 'ਚ ਗਿਆ ਸੀ। ਤੇ ਉਹਨੂੰ ਪੁੱਛਿਆ ਗਿਆ ਕਿ ਤੂੰ ਇੰਨੇ ਚਿਰ ਦਾ ਇਹ ਸਾਰਾ ਰਿਕਾਰਡ, CCTV footage ਜਿਹੜੀ ਹੁਣ ਵਿਖਾਉਂਦਾ ਪਿਆ, ਸੰਭਾਲ ਕੇ ਕਿਉਂ ਰੱਖੀ? ਕਹਿੰਦਾ ਮੈਨੂੰ ਪਤਾ ਸੀ ਪੁਲਿਸ ਅਫਸਰ ਆ, ਅੱਜ ਨਹੀਂ ਕੱਲ੍ਹ ਸਹੀ, ਜੇ ਕਿਸੇ ਵਕਤ ਵੀ ਫਸ ਗਿਆ ਤੇ ਜਾਂਚ ਟੀਮ ਮੇਰੇ ਕੋਲ ਆ ਸਕਦੀ ਹੈ। ਹੁਣ ਵੀ ਮੈਨੂੰ ਪਤਾ ਸੀ ਵੀ ਇਹ ਫਸਿਆ, ਜਾਂਚ ਟੀਮ ਜੋ ਆਉਣਾ, ਮੈਂ ਆਪ ਹੀ ਆ ਗਿਆ। ਇਹਦੇ ਤੋਂ ਜਿਹੜੇ ਇਸ ਵੇਲੇ ਇੱਕ ਇੱਕ ਰਾਤ 'ਚ 40 40, 50 50 ਲੱਖ ਦਾ, ਇੱਕ ਇੱਕ ਕਰੋੜ ਦਾ ਸੋਨਾ ਤੇ ਜੂਲ ਖਰੀਦਦੇ ਪਏ ਨੇ। ਚੰਡੀਗੜ੍ਹ ਦੇ ਸ਼ੋਰੂਮਾਂ 'ਚੋਂ ਗੱਲਾਂ ਆਉਂਦੀਆਂ ਕਿ ਕੋਈ ਗਿਆ ਜਿੱਥੇ ਉਹਨਾਂ ਵੇਖਿਆ ਆਹ ਕਿੰਨੇ ਆ, ਇੰਨੇ ਇੰਨੇ, ਚਲੋ ਸਾਰੇ ਪਾ ਦਿਓ ਗੱਡੀ 'ਚ। ਆਹ ਜਿਹੜੀਆਂ ਗੱਲਾਂ ਸਾਡੇ ਕੋਲ ਆਉਂਦੀਆਂ, ਉੱਪਰ ਵੀ ਕਿਤੇ ਜਾਂਦੀਆਂ ਹੋਣਗੀਆਂ।
ਜੀ
ਇਹ ਜਿੰਨਾ ਕੁਛ ਆ ਰਿਹਾ, ਜਰਾ ਕੁ ਮੌਕਾ ਆ ਜਾਣ ਦਿਓ, ਜਿਹੜੀ ਮੈਂ ਅੱਗੇ ਵੀ ਕਈ ਵਾਰੀ ਆਖੀ ਆ, ਸਵੈਟਰ ਦਾ ਇੱਕ ਪਾਸੋਂ ਧਾਗਾ ਟੁੱਕਿਆ ਜਾਣਾ, ਸਾਰਾ ਸਵੈਟਰ ਉਧੜ ਜਾਣਾ, ਸਾਰਾ ਹੀ ਆਹ ਸਿਸਟਮ ਉਧੜ ਸਕਦਾ ਸਾਰਾ। ਕੇਂਦਰ ਦੀਆਂ ਏਜੰਸੀਆਂ, ਜਿਹੜੀ ਕੇਂਦਰ ਸਰਕਾਰ ਚਲਾਉਣ ਵਾਲੇ ਭਾਜਪਾ ਵਾਲੇ ਕਹਿੰਦੇ ਆ ਵੀ 2027 ਸਾਡੀ ਆ, ਉਹ ਐਵੇਂ ਨਹੀਂ ਕਹਿੰਦੇ। ਕੇਂਦਰ ਦੀਆਂ ਏਜੰਸੀਆਂ ਕੋਲ ਸਭ ਕੁਛ ਆ। ਔਰ ਇਹ ਜਿਹੜੇ ਇੱਥੋਂ ਵਾਲੇ ਆ, ਇਹਨਾਂ ਨੂੰ ਕਿਸੇ ਨੂੰ ਇਸ ਗੱਲ ਦੀ ਅਕਲ ਨਹੀਂ ਕਿ ਜੋ ਹੋ ਗਿਆ ਪਿੱਛੇ ਉਹ ਹੋ ਗਿਆ, ਅੱਗੋਂ ਹੀ ਕੋਈ ਅਕਲ ਦੀ ਗੱਲ ਕਰ ਲਈਏ। ਅਜੇ ਵੀ ਕਈਆਂ ਲੋਕਾਂ ਨੇ ਖਾਣ ਲੱਗਿਆਂ ਆਪਣੇ ਬੂਥੇ ਲਬੇੜੇ ਪਏ ਆ। ਆਸ਼ੀਸ਼ ਕਪੂਰ ਦਾ ਮਾਮਲਾ ਹੁਣ ਚਲਾ ਗਿਆ ਹਾਈ ਕੋਰਟ 'ਚ। ਮੈਂ ਉਹਦੇ ਬਾਰੇ ਬਹੁਤੀ ਗੱਲ ਨਹੀਂ ਕਰ ਰਿਹਾ, ਕਿਉਂਕਿ ਜਦੋਂ ਕੋਰਟ 'ਚ ਕੇਸ ਚੱਲ ਜੇ ਨਾ, ਫਿਰ ਥੋੜ੍ਹਾ ਉਡੀਕੀਦਾ ਹੁੰਦਾ।
ਜੀ। ਪੰਨੂ ਸਾਹਿਬ, ਤੁਸੀਂ ਮੌਕੇ ਦੀ ਗੱਲ ਕੀਤੀ ਹੈ ਤੇ ਰਾਹੁਲ ਗਾਂਧੀ ਵੀ ਮੌਕਾ ਲੱਭਦੇ ਕਿਸੇ ਤਰ੍ਹਾਂ ਕੇਂਦਰੀ ਸੱਤਾ ਵਿੱਚ ਆਈਏ ਤੇ ਅਸੀਂ ਬਦਲੀਏ, ਸਰਕਾਰ ਬਦਲੀਏ। ਸਮੇਂ-ਸਮੇਂ ਤੇ ਕਹਿੰਦੇ ਆ ਵੋਟਰ ਸੂਚੀਆਂ ਚੋਂ ਨਾਂ ਕੱਟੇ ਗਏ। ਹੁਣ ਕਰਨਾਟਕ ਤੋਂ ਖਬਰ ਆਈ ਹੈ ਕਿ ਉੱਥੇ ਕਿਸੇ ਨੇ 80 ਰੁਪਏ ਦੇ ਵਿੱਚ ਵੋਟਰ ਸੂਚੀਆਂ ਚੋਂ ਨਾਂ ਹੀ ਕੱਟ ਦਿੱਤੇ ਆ। ਇਹ ਮਾਮਲਾ ਕਿੰਨਾ ਕੁ ਸੱਚਾ ਜੀ?
ਰਾਹੁਲ ਗਾਂਧੀ ਇਕੱਲੇ ਦੇ ਮਨ 'ਚ ਆਉਂਦਾ ਕਿ ਕੇਂਦਰ ਦੀ ਸੱਤਾ ਚਾਹੀਏ?
ਬਾਕੀ ਵੀ ਹੈਗੇ ਜੀ।
ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਉਦੋਂ ਉੱਥੇ ਇੱਕ ਵਾਰੀ ਬੇਭਰੋਸਗੀ ਮਤੇ ਤੇ ਬਹਿਸ ਹੁੰਦੀ ਪਈ ਸੀ। ਕਾਂਗਰਸੀ ਦੂਸਰਿਆਂ ਨੂੰ ਕਹਿੰਦੇ ਸੀ, ਵਿਰੋਧੀ ਧਿਰਾਂ ਨੂੰ, ਤੁਸੀਂ ਇੱਥੇ ਆਉਣਾ ਚਾਹੁੰਦੇ ਹੋ, ਤੁਹਾਡਾ ਪ੍ਰਧਾਨ ਮੰਤਰੀ ਬਣਨ ਨੂੰ ਦਿਲ ਕਰਦਾ। ਉਹ ਕਹਿੰਦੇ ਸਾਨੂੰ ਇਸ ਸੱਤਾ ਦਾ ਕੋਈ ਮੋਹ ਨਹੀਂ। ਇਸ ਗੱਲ ਤੇ ਬਹਿਸ ਚਲੀ ਜਾਂਦੀ ਸੀ। ਲਾਲੂ ਪ੍ਰਸਾਦ ਉੱਠਿਆ, ਉਹ ਕਹਿੰਦਾ ਸਾਰੇ ਝੂਠ ਬੋਲਦੇ ਆ, ਜਿਹਨੂੰ ਪੁੱਛੋ ਤੂੰ ਇਸ ਕੁਰਸੀ ਤੇ ਆਉਣਾ ਚਾਹੁੰਦਾ, ਉਹ ਕਹਿੰਦਾ ਮੈਨੂੰ ਇਹੋ ਜਿਹਾ ਕੋਈ ਮੋਹ ਨਹੀਂ। ਕਹਿੰਦਾ ਝੂਠ ਬੋਲਦੇ ਆ, ਮੈਨੂੰ ਪੁੱਛੋ, ਮੈਨੂੰ ਪਤਾ ਮੈਂ ਆ ਵੀ ਨਹੀਂ ਸਕਦਾ, ਪਰ ਫਿਰ ਵੀ ਮੇਰਾ ਜੀ ਕਰਦਾ ਕਿ ਮੈਂ ਪ੍ਰਧਾਨ ਮੰਤਰੀ ਬਣ ਜਾ।
ਜੀ।
ਕਹਿੰਦਾ ਮੈਨੂੰ ਰਾਤ ਨੂੰ ਕੁਰਸੀ ਦੇ ਕਈ ਵਾਰੀ ਸੁਪਨੇ ਆਏ ਆ, ਹਾਲਾਂਕਿ ਮੈਨੂੰ ਪਤਾ ਮੈਂ ਬਣ ਨਹੀਂ ਸਕਦਾ। ਕਹਿੰਦਾ ਸਾਰਿਆਂ ਨੂੰ ਆਉਂਦੇ, ਮੈਨੂੰ ਤੇ ਆਉਂਦੇ ਆ, ਤੁਸੀਂ ਝੂਠ ਕਿਉਂ ਬੋਲਦੇ, ਤੁਹਾਨੂੰ ਨਹੀਂ ਆਉਂਦੇ? ਆਉਂਦੇ ਤੁਹਾਨੂੰ ਸਾਰਿਆਂ ਨੂੰ। ਇਕੱਲੇ ਰਾਹੁਲ ਗਾਂਧੀ ਨਹੀਂ, ਇੱਥੇ ਸਾਰਿਆਂ ਨੂੰ ਆਉਂਦੇ ਆ।
ਜੀ।
ਰਾਤ ਨੂੰ ਸੁੱਤੇ ਪਏ ਕਈ ਹੁਕਮ ਚਲਾਉਂਦੇ ਆ ਸੁਪਨਿਆਂ 'ਚ ਹੀ। ਲਾਲ ਕ੍ਰਿਸ਼ਨ ਅਡਵਾਨੀ ਤੇ ਕੁਰਸੀ ਦੇ ਲਾਗਿਓਂ ਜਾ ਕੇ ਦੋ ਵਾਰੀ ਮੁੜਿਆ।
ਜੀ।
ਔਰ ਉਹਦੀ ਹਾਲਤ ਇਹ ਸੀ ਕਿ ਸਾਰੀ ਉਮਰ ਭਾਜਪਾ 'ਚ ਕੰਮ ਕੀਤਾ, ਸਿਰੇ ਤੇ ਜਾ ਕੇ ਕੁਰਸੀ ਉੱਤੋਂ ਦੂਰ ਹੋ ਗਈ। ਉਹ ਜਿਹੜਾ ਹਮ ਵਫਾ ਕਰਕੇ ਵੀ ਤਨਹਾ ਰਹਿ ਗਏ, ਦਿਲ ਕੇ ਅਰਮਾਂ ਆਂਸੂਓਂ ਮੇਂ ਵਹਿ ਗਏ, ਉਹਦੀ ਹਾਲਤ ਇਹ ਵਿਚਾਰਾ ਮਾਰਗਦਰਸ਼ਕ ਮੰਡਲ ਚਲਾ ਗਿਆ।
ਜੀ।
ਰਾਹੁਲ ਗਾਂਧੀ ਨੇ ਜਿਹੜੇ ਮੁੱਦੇ ਉਠਾਏ, ਉਹ ਕੁਰਸੀ ਮੋਹ ਤੋਂ ਵੱਡੇ ਆ।
ਉਹਨੇ ਆਖਿਆ ਲੋਕਤੰਤਰ ਹੁੰਦਾ ਲੋਕਾਂ ਦੀਆਂ ਵੋਟਾਂ ਦੇ ਨਾਲ ਜੁੜਿਆ, ਵੋਟਾਂ ਦੀ ਚੋਰੀ ਹੋ ਰਹੀ। ਉਹਨੇ ਆਖਿਆ ਜਿਹੜੀਆਂ ਵੋਟਾਂ ਵਿਰੋਧ ਦੀਆਂ ਉਹ ਕੱਟੀਆਂ ਜਾ ਰਹੀਆਂ ਨੇ, ਆਪਣੇ ਬੰਦਿਆਂ ਦੀਆਂ ਨਜਾਇਜ਼ ਬਣਾਈਆਂ ਜਾ ਰਹੀਆਂ ਨੇ, ਵੋਟਾਂ ਚੋਰੀ ਕੀਤੀ ਜਾ ਰਹੀ ਹੈ। ਮਹਾਰਾਸ਼ਟਰ 'ਚ ਸ਼ਿਵ ਸੈਨਾ ਦੇ ਇੱਕ MLA ਨੇ ਆਪਣੇ ਡਿਪਟੀ ਮੁੱਖ ਮੰਤਰੀ ਤੇ ਆਪਣੀ ਪਾਰਟੀ ਦੇ ਪ੍ਰਧਾਨ ਦੀ ਹਾਜ਼ਰੀ 'ਚ ਸਟੇਜ ਤੋਂ ਕਹਿ ਦਿੱਤਾ, ਮੈਂ ਤਾਂ 20,000 ਵੋਟਾਂ ਬਾਹਰੋਂ ਲਿਆਂਦੀਆਂ ਤਾਂ ਮੈਂ ਜਿੱਤਿਆ। ਰਾਹੁਲ ਗਾਂਧੀ ਨੇ ਉਹ ਤੇ ਨਬਜ ਫੜੀ, ਉਹ ਕਹਿੰਦਾ ਪਹਿਲਾਂ ਮਹਾਰਾਸ਼ਟਰ ਸੀ, ਫਿਰ ਕਰਨਾਟਕ ਵਿੱਚ, ਹੁਣ ਬਿਹਾਰ ਵਿੱਚ। ਕਰਨਾਟਕ ਦੀ ਗੱਲ ਨਿਕਲ ਆਈ ਹੈ। ਇੱਕ ਬੰਦੇ ਨੂੰ 6000 ਐਪਲੀਕੇਸ਼ਨਾਂ ਭੇਜੀਆਂ ਗਈਆਂ ਕਿ ਫਲਾਣੇ ਫਲਾਣੇ ਦੀ ਵੋਟ ਕੱਟ ਦਿਓ। ਉਹਨੂੰ ਆਖਿਆ ਤੈਨੂੰ 80 ਰੁਪਏ ਪਰ ਵੋਟ ਮਿਲਣਗੇ। ਜੇ 80 ਰੁਪਏ ਪਰ ਵੋਟ ਹੋਣ ਤੇ 1000 ਵੋਟਾਂ ਦਾ 80,000 ਹੋ ਗਿਆ ਤੇ 6000 ਵੋਟਾਂ ਦਾ 4,80,000 ਹੋ ਗਿਆ। ਇੰਨੇ ਪੈਸੇ ਉਹਨੂੰ ਦਿੱਤੇ ਗਏ। ਉਹ ਕੰਪਿਊਟਰ ਤੇ ਲੱਗਾ ਰਿਹਾ, ਟਿਕ ਟਿਕ ਕਰਕੇ ਕਰੀ ਗਿਆ। ਉਹਨਾਂ ਚੋਂ ਸਿਰਫ 24 ਵੋਟਾਂ ਉਸੇ ਜਿਹੜੀਆਂ ਸੱਚੀ ਮੁੱਚ ਕੱਟਣ ਵਾਲੀਆਂ ਸੀ, ਬਾਕੀ ਉਹ ਤੋਂ ਕਟਵਾਈਆਂ ਗਈਆਂ। ਹੁਣ ਪੜਤਾਲ ਚੱਲਦੀ ਪਈ ਆ ਕਿ ਉਹਨੂੰ ਜਿਹੜੀਆਂ 6000 ਤੋਂ ਵੱਧ ਐਪਲੀਕੇਸ਼ਨਾਂ ਭੇਜੀਆਂ ਗਈਆਂ ਕਿ ਸਾਡੀ ਵੋਟ ਕੱਟ ਦਿਓ, ਉਹ ਜਿਹੜੀਆਂ ਨੇ ਉਹ 6000 ਐਪਲੀਕੇਸ਼ਨਾਂ ਇੱਕੋ ਹੀ ਕੰਪਿਊਟਰ ਸੈਂਟਰ ਤੋਂ ਜਾਂਦੀਆਂ ਨੇ। ਉਹ ਕੰਪਿਊਟਰ ਸੈਂਟਰ ਚਲਾਉਣ ਵਾਲੇ ਕੌਣ ਹੈ ਤੇ ਕਿਹਦੇ ਕਹਿਣ ਤੇ ਭੇਜਦੇ ਸੀ?
ਜੀ।
ਅੱਜ ਕੱਲ੍ਹ ਬੜੇ ਅਜੀਬ ਕੰਮ ਹੁੰਦੇ ਆ। ਅੱਜ ਜਦੋਂ ਬਿਹਾਰ ਦੇ ਸਪੈਸ਼ਲ ਇੰਟੈਂਸਿਵ ਰਿਵਿਊ ਆਇਆ ਵਾ ਵੋਟਰਾਂ ਦਾ, ਤੇ ਉਹ 'ਚ ਪਤਾ ਲੱਗਾ ਇੰਨੇ ਲੱਖ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਤੇ 100 ਤੋਂ ਵੱਧ ਵੋਟਾਂ ਇਹੋ ਜਿਹੀਆਂ ਕੱਟੀਆਂ ਗਈਆਂ ਜਿਹੜੇ ਮਰ ਗਏ ਆ। ਤੇ ਕਮਾਲ ਦੀ ਗੱਲ ਇਹ ਨਹੀਂ ਕਿ ਉਹ ਮਰ ਗਏ ਆ, ਕਮਾਲ ਦੀ ਗੱਲ ਇਹ ਆ ਕਿ ਉਹਨਾਂ ਨੇ ਆਪ ਅਰਜ਼ੀ ਦਿੱਤੀ ਹੈ ਕਿ ਮੈਂ ਮਰ ਗਿਆ, ਮੇਰੀ ਵੋਟ ਕੱਟ ਦਿਓ।
ਜੀ।
ਔਰ ਜਿਨ੍ਹਾਂ ਨੇ ਅਰਜ਼ੀ ਦਿੱਤੀ ਕਿ ਮੈਂ ਮਰ ਗਿਆ, ਮੇਰੀ ਵੋਟ ਕੱਟ ਦਿਓ, ਆਪਣੀ ਵੋਟ ਕਟਾਉਣ ਵਾਸਤੇ ਆਪੇ ਹੀ ਲਿਖਿਆ ਮੈਂ ਮਰ ਗਿਆ, ਉਹ ਬੰਦੇ ਪ੍ਰੈਸ ਕਾਨਫਰੰਸ 'ਚ ਪੇਸ਼ ਹੋ ਗਏ ਤੇ ਨਾ ਉਹਨਾਂ ਸੁਪਰੀਮ ਕੋਰਟ ਚਲੇ ਗਏ ਜਿਨ੍ਹਾਂ ਤੇ ਆਪ ਆਖਿਆ ਮੈਂ ਮਰ ਗਿਆ। ਭਾਰਤ ਹੈ ਜਿੱਥੇ ਅਜੀਬ ਗੱਲਾਂ ਨੇ ਕਿ ਮਰ ਗਿਆ ਬੰਦਾ ਆਪਣੀ ਵੋਟ ਆਪੇ ਕਟਾਉਣ ਆਉਂਦਾ ਵੀ ਕਿਤੇ ਪਈ ਨਾ ਜਾਂਦੀ ਹੋਵੇ, ਮੈਂ ਤੇ ਮਰ ਗਿਆ ਜੇ।
ਜੀ ਜੀ।
ਤੇ ਸੋ ਇਹ ਜਿਹੜਾ ਕਰਨਾਟਕ ਵਿੱਚ ਹੁਣ ਸਾਹਮਣੇ ਗੱਲ ਆਈ ਹੈ ਨਾ, ਇਹਨੂੰ ਵੀ ਉਸੇ ਰੰਗ 'ਚ ਲੈਣਾ ਚਾਹੀਦਾ। ਰਾਹੁਲ ਨੇ ਰਾਜਨੀਤੀ ਕਰਨੀ, ਸੱਤਾ 'ਚ ਆਉਣਾ, ਆਵੇ ਨਾ ਆਵੇ ਸਾਨੂੰ ਕੀ ਫਰਕ ਪੈਂਦਾ। ਅੱਗੇ ਬਹੁਤ ਆਏ, ਕਿੰਨਾ ਕੁ ਫਰਕ ਪੈ ਗਿਆ, ਇਹਦੇ ਆਉਣ ਨਾਲ ਵੀ ਕੋਈ ਫਰਕ ਨਹੀਂ ਪੈਂਦਾ।
ਪੰਨੂ ਸਾਹਿਬ, ਇਹ ਗੱਲ ਠੀਕ ਹੈ, ਭਾਰਤ ਵਿੱਚ ਬਹੁਤ ਕੁਝ ਵੱਖਰਾ ਹੋ ਰਿਹਾ ਹੈ। ਕਈ ਵੱਡੇ ਕਾਰੋਬਾਰੀ ਜਿਨ੍ਹਾਂ ਨੇ ਕਰੋੜਾਂ ਰੁਪਏ ਦਾ ਕਰਜ਼ਾ ਬੈਂਕਾਂ ਤੋਂ ਲਿਆ, ਦੱਬ ਕੇ ਦੌੜ ਗਏ। ਕਈ ਨਾਮ ਸੀ, ਮੇਹੁਲ ਚੌਕਸੀ ਦਾ ਨਾਮ ਹੁਣ ਕਈ ਦਿਨ ਤੋਂ ਚਰਚਾ ਵਿੱਚ ਹੈ, ਕਹਿੰਦੇ ਭਾਰਤ ਹਵਾਲੇ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕਿੰਨਾ ਕੁ ਕੰਮ ਸੌਖਾ? ਪਹਿਲਾਂ ਕਈ ਕਹਿੰਦੇ ਨੀਰਵ ਮੋਦੀ ਆਜੂ, ਵਿਜੇ ਮਾਲੀਆ ਆਜੂ, ਆਏ ਤਾਂ ਹੈ ਨਹੀਂ ਜੀ।
ਜਿਹੜਾ ਵਿਜੇ ਮਾਲਿਆ, ਉਹਦੇ 3-4 ਵਾਰੀ ਆਰਡਰ ਹੋ ਗਏ।
ਜੀ।
ਪੈਸਾ ਉਹਦੇ ਕੋਲ ਬਹੁਤ ਹੈ, ਲੋਕਾਂ ਦਾ ਲੁੱਟ ਗਿਆ। ਜਦੋਂ ਇੱਥੇ ਹੁੰਦਾ ਸੀ ਉਦੋਂ ਉਹਨੇ ਏਅਰਲਾਈਨਾਂ ਵੀ ਚਲਾ ਲਈਆਂ ਸੀ, ਉਦੋਂ ਉਹਦੀਆਂ ਸ਼ਰਾਬ ਦੀਆਂ ਫੈਕਟਰੀਆਂ ਵੀ ਸੀ।
ਔਰ ਜਿਹੜੀ ਉਹਦੀ ਬੀਅਰ ਸੀ, ਇੱਕ ਵਾਰੀ ਬਿਲ ਕਲਿੰਟਨ ਉੱਥੇ ਕਿਸੇ ਇੰਡੀਅਨ ਰੈਸਟੋਰੈਂਟ ਚਲਾ ਗਿਆ ਆਪਣੀ ਪਤਨੀ ਨਾਲ, ਹਿਲਰੀ ਕਲਿੰਟਨ ਨਾਲ। ਉੱਥੇ ਜਾ ਕੇ ਖਾਣਾ ਖਾਧਾ ਤੇ ਉਹਨੇ ਬੀਅਰ ਪੀ ਲਈ। ਉਹਨੇ ਆਖਿਆ, ਇੰਡੀਆ ਦੀ ਬੀਅਰ ਵਿਖਾਓ। ਉਹਨਾਂ ਬੀਅਰ ਵਿਖਾਤੀ, ਪੀ ਲਈ, ਉਹਦੀ ਫੋਟੋ ਲੈ ਕੇ ਤੇ ਇੱਥੇ ਇਸ ਫੋਟੋ ਨੂੰ ਹੀ ਇੰਨਾ ਪ੍ਰਚਾਰਿਆ ਗਿਆ ਤੇ ਉਹਦੇ ਨਾਂ ਤੇ ਹੀ ਉਹਨੇ ਬਹੁਤ ਕਰੋੜਾਂ ਰੁਪਏ ਦੀ ਬੀਅਰ ਵੇਚ ਲਈ ਸੀ। ਲੋਕੀ ਉਸ ਬੀਅਰ ਦਾ ਅਸਲੀ ਨਾਂ ਛੱਡ ਕੇ ਤੇ ਉਹਨੂੰ ਕਲਿੰਟਨ ਬੀਅਰ ਕਹਿਣ ਲੱਗ ਪਏ ਸੀ। ਪੈਸਾ ਬਹੁਤ ਆ ਉਹਦੇ ਕੋਲ, ਸਾਰਾ ਲੁੱਟ ਕੇ ਭੱਜ ਗਿਆ। ਸਰਕਾਰ ਦਾ, ਬੈਂਕਾਂ ਦਾ ਪੈਸਾ ਮਾਰ ਗਿਆ। ਉਹ ਮੁੜ ਮੁੜ ਕੇ ਸਟੇ ਲੈ ਲੈਂਦਾ ਅਦਾਲਤਾਂ ਚੋਂ, ਜੇ ਨਹੀਂ ਆ ਰਿਹਾ। ਇਹ ਵੀ ਆਖੀ ਜਾਂਦਾ ਮੇਰੀ ਜਾਨ ਨੂੰ ਖਤਰਾ, ਇਹ ਵੀ ਆਖੀ ਜਾਂਦਾ ਕਿ ਜੇ ਮੈਨੂੰ ਇੰਡੀਆ 'ਚ ਭੇਜਿਆ ਗਿਆ ਤੇ ਉੱਥੋਂ ਦੀਆਂ ਜੇਲ੍ਹਾਂ 'ਚ ਪੂਰੇ ਪ੍ਰਬੰਧ ਨਹੀਂ। ਇਹੋ ਗੱਲ ਮੇਹੁਲ ਚੌਕਸੀ ਕਹਿੰਦਾ ਸੀ। ਮੇਹੁਲ ਚੌਕਸੀ ਦੇ ਮਾਮਲੇ 'ਚ ਉੱਥੋਂ ਦੀ ਅਦਾਲਤ ਨੇ ਆਖਿਆ ਕਿ ਇਹਦਾ ਕੇਸ ਇਹੋ ਜਿਹਾ ਕਿ ਇਹਨੂੰ ਇੱਥੇ ਨਹੀਂ ਰੱਖਿਆ ਜਾ ਸਕਦਾ। ਇਹਨੇ ਜਿਹੜੇ ਪਾਪ ਕੀਤੇ, ਜਿਹੜੇ ਗੁਨਾਹ ਕੀਤੇ, ਜਿਹੜੇ ਆਰਥਿਕ ਜੁਰਮ ਕੀਤੇ, ਇਹ ਇੰਡੀਆ ਨੂੰ ਸੌਂਪ ਦੇਣਾ ਚਾਹੀਦਾ। ਉਹਨੇ ਆਖਿਆ ਇੰਡੀਆ ਮੇਰੀ ਜਾਨ ਨੂੰ ਖਤਰਾ। ਉਹਨੇ ਆਖਿਆ ਕਿਸੇ ਦੀ ਜਾਨ ਨੂੰ ਖਤਰਾ ਨਹੀਂ, ਸਰਕਾਰ ਸਾਰੀ ਪ੍ਰੋਟੈਕਸ਼ਨ ਦੇ ਪ੍ਰਬੰਧ ਕਰਨ ਨੂੰ ਤਿਆਰ ਆ, ਸਖਤ ਸੁਰੱਖਿਆ ਹੋਵੇਗੀ। ਫਿਰ ਉਹਨੇ ਆਖਿਆ ਜੀ ਉੱਥੇ ਰਹਿਣ ਦੀਆਂ ਜੇਲ੍ਹਾਂ 'ਚ ਸਹੂਲਤਾਂ ਪੂਰੀਆਂ ਨਹੀਂ। ਇਹਨਾਂ ਨੇ ਵਿਖਾਤਾ ਕਿ ਦੋ ਸੈੱਲ ਜਿਹੜੇ ਮੇਰੇ ਕਮਰੇ ਨਾਲੋਂ ਅੱਧੇ ਅੱਧੇ ਹੁੰਦੇ ਆ, ਉਹਨਾਂ ਦੇ ਵਿੱਚ ਵੈਸਟਰਨ ਸਟਾਈਲ ਵਧੀਆ ਕਿਸਮ ਦੀਆਂ ਟਾਇਲਟ ਸੀਟਸ, ਸੈਪਰੇਟ ਵਾਸ਼ਰੂਮ, ਸਾਰਾ ਕੁਝ ਉੱਥੇ ਸਰਕਾਰ ਦੇ ਗੈਸਟ ਦੇ ਤੌਰ ਤੇ ਉੱਥੇ ਰਹੂਗਾ। ਉਹ ਸਹੂਲਤਾਂ ਜਿਹੜੀਆਂ ਕਿਸੇ ਛੋਟੇ ਹੋਟਲ 'ਚ 3 ਸਟਾਰ ਦੇ ਵਿੱਚ ਜਾ ਕੇ ਲਈਆਂ ਜਾਣ ਤੇ ਇੱਕ ਰਾਤ ਦਾ ਕਿਰਾਇਆ 7-8 ਹਜ਼ਾਰ ਰੁਪਇਆ ਦੇਣਾ ਪੈਂਦਾ, ਉਨੀਆਂ ਸਹੂਲਤਾਂ ਭਾਰਤ ਸਰਕਾਰ ਨੇ ਦੇਣੀਆਂ ਮੰਨੀਆਂ ਕਿ ਇੱਕ ਵਾਰੀ ਸਾਡੇ ਕੋਲ ਆਉਣ ਦਿਓ। ਆ ਵੀ ਗਿਆ ਤੇ ਪੈਸਾ ਉਹਦੇ ਕੋਲ ਆ। ਇਹ ਪੈਸਾ ਜਿਹੜਾ ਉਹਨੇ ਸਾਰੇ ਪ੍ਰਬੰਧ ਆਪੇ ਕਰ ਦੇਣੇ ਆ, ਉਹਨੇ ਰਹਿਣਾ ਹੀ ਨਹੀਂ। ਪਰਲ ਗ੍ਰੀਨ ਵਾਲਾ ਕਿਹੜਾ ਜੇਲ੍ਹ 'ਚ ਰਹਿੰਦਾ ਸੀ? ਮਹੀਨਾ ਕੁ ਰਹਿੰਦਾ ਸੀ, ਉੱਥੇ ਵੀ ਸਾਰੀਆਂ ਸਹੂਲਤਾਂ ਸੀ। ਮੁੜ ਕੇ ਕਿਸੇ ਲਗਜ਼ਰੀ ਕਿਸਮ ਦੇ ਹਸਪਤਾਲ 'ਚ ਆ ਜਾਂਦਾ ਸੀ, ਉੱਥੇ ਕਮਰਾ ਨਹੀਂ, ਦੋ ਤਿੰਨ ਕਮਰਿਆਂ ਦਾ ਸੈੱਟ ਬਣਾ ਕੇ ਬਹਿ ਜਾਂਦਾ ਸੀ, ਐਸ਼ ਕਰਦਾ ਰਿਹਾ। ਸਹਾਰਾ ਵਾਲਾ ਸਮੁੱਤਰ, ਉਹਨੂੰ ਜੇਲ੍ਹ ਦੇ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਸੀ ਔਰ ਉਹ ਇਕੱਲਾ ਬੰਦਾ ਸੀ ਜਿਹਨੂੰ ਜੇਲ੍ਹ ਦੇ ਵਿੱਚ ਦਫ਼ਤਰ ਬਣਾ ਕੇ ਦਿੱਤਾ ਗਿਆ ਸੀ ਕਿ ਤੂੰ ਆਪਣੀ ਪ੍ਰਾਪਰਟੀ ਦਾ ਕਾਰੋਬਾਰ ਜੇਲ੍ਹ ਦੇ ਅੰਦਰੋਂ ਕਰ। ਮੇਹੁਲ ਚੌਕਸੀ ਨੂੰ ਮਿਲ ਜੂ, ਇਹ ਬਾਹਰ ਹੋਵੇ ਤਾਂ ਕਿ ਇੱਥੇ ਆ ਗਿਆ। ਕਾਨੂੰਨ ਦੇ ਹੱਥ ਜਿੰਨੇ ਮਰਜ਼ੀ ਲੰਮੇ ਹੋਣ, ਉਹ ਮਾੜੇ ਧੀੜੇ ਦੀਆਂ ਬਾਹਾਂ ਮਰੋੜਨ ਵਾਸਤੇ, ਉਹਦੀਆਂ ਮੁਸ਼ਕਾਂ ਕੱਸਣ ਵਾਸਤੇ ਆ। ਇਹ ਜਿਹੜੇ ਲੋਕ ਪੈਸੇ ਵਾਲੇ, ਇਹਨਾਂ ਦੇ ਸਾਹਮਣੇ ਜਾ ਕੇ ਕਾਨੂੰਨ ਬਿਲਕੁਲ ਨਿਕੰਮਾ ਸਾਬਤ ਹੁੰਦਾ। ਭਾਰਤ ਦਾ ਕਾਨੂੰਨ ਕਠੋਰ ਤੇ ਲਚਕੀਲਾ, ਕਠੋਰ ਲੋਕਾਂ ਲਈ, ਲਚਕੀਲਾ ਇਹਨਾਂ ਲਈ ਆ।
ਇਸੇ ਕਰਕੇ ਤਾਂ ਪੰਨੂ ਸਾਹਿਬ ਭਾਰਤ ਥੋੜਾ ਜਿਹਾ ਵੱਖਰਾ ਹੈ। ਚਲੋ ਦੇਖਦੇ ਹਾਂ ਕਿੱਧਰ ਨੂੰ ਗੱਲ ਜਾਂਦੀ ਹੈ।
ਬਹੁਤ ਵੱਖਰਾ।
ਬਹੁਤ ਧੰਨਵਾਦ ਪੰਨੂ ਸਾਹਿਬ, ਤੁਸੀਂ ਚਰਚਾ ਕੀਤੀ ਜੀ।
ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।